ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਿੰਦਾ ਮੁੰਡੇ ਸੰਭਲਣਗੇ, ਇਸ ਕਰਕੇ ਮੈਂ ਇਹਨਾਂ ਦੇ ਨਾਲ ਨਹੀਂ ਆਉਂਦਾ ਵੀ ਜੇ ਮੈਂ ਹੀ ਫੇਰ ਉਹ ਬੁੱਢੇ ਬਾਰੇ ਮੈਨੂੰ ਪਵਾੜਾ
ਘੁਲਦਾ ਸੀ। ਤੇ ਉਦੋਂ ਸ਼ਾਹ ਹਜ਼ਰਤ ਅਲੀ ਦੇ ਨਾਲ ਪਹਿਲਾਂ ਘੋਲ ਰੱਖਿਆ ਗਿਆ, ਘੋਲ ਰੱਖਿਆ ਗਿਆ। ਜੰਗੇਜ ਤੇ ਬਹੁਤ ਬਲ ਵੇਖ ਕੇ ਸ਼ਾਹ ਹਜ਼ਰਤ ਅਲੀ ਕਹਿਣ ਲੱਗੇ, ਬਹੁਤ ਬਲੀ ਜਵਾਨ ਹੈ, ਇਹਨੇ ਆਪਣੇ ਆਪ ਨੂੰ ਸਾਂਭਿਆ, ਇਹਦਾ ਇਸੇ ਤਰ੍ਹਾਂ ਸਤਿਕਾਰ ਬਣਿਆ ਰਹੇ। ਆਖਣ ਲੱਗਾ, ਲੈ ਵੀ ਯੋਧਿਆ, ਅੱਜ ਤੋਂ ਤੇਰੀ ਮੇਰੀ ਪੱਗ ਵੱਟੀ। ਉਦੋਂ ਦੀ ਪੁੱਤ ਉਹਨੇ ਪੱਗ ਵਟਾਈ ਹੈ। ਸ਼ਾਹ ਹਜ਼ਰਤ ਅਲੀ ਹੈ, ਬਾਬਾ ਬਾਬਾ ਕਹਿੰਦੇ ਆ ਲੋਕ, ਫਕੀਰ ਹੈ, ਇਹ ਰਹਿੰਦਾ ਕਿੱਥੇ ਹੈ? ਵੇ ਪੁੱਤ ਤੂੰ ਕੀ ਕਰਨਾ? ਆਂਹਦਾ ਤੂੰ ਮੈਨੂੰ ਦੱਸ ਦੇ। ਕਹਿੰਦੀ ਆ ਵੀ ਇਸ ਪਾਸੇ ਨੂੰ ਰਹਿੰਦਾ, ਐਸੇ ਪਾਸੇ ਘੋੜਾ ਜਾਂਦਾ ਸੀ ਸ਼ਾਹ ਹਜ਼ਰਤ ਅਲੀ ਦਾ। ਮੁੰਡਾ ਕੋਮਲ ਦਿਲ ਦਾ, ਲੈ ਤੁਰਿਆ ਦਿਲ ਆਪਣੇ ਹੱਥ 'ਚ ਫੜ ਲਿਆ ਤੇ ਟੁਰ ਪਿਆ। ਉੱਥੋਂ ਕੁ ਪਰਤ ਪਿਆ। ਟੁਰਦੇ ਜਾਂਦੇ ਪੁੱਤ ਨੂੰ ਮਾਂ ਦਿੱਤੀਆਂ ਨੇ ਪੰਜ ਮੋਹਰਾਂ। ਆ ਲੈ ਬੱਚਿਆ ਸੁਹਾਗ ਵੇ, ਖੁਸ਼ੀਆਂ ਨਾਲ ਟੋਰਾਂ। ਪੰਜ ਮੋਹਰਾਂ ਦਿੱਤੀਆਂ, ਕਹਿਣ ਲੱਗੀ, ਐ ਤੇਰੇ ਬਾਪ ਦੀਆਂ ਮੈਂ ਲੁਕਾ ਕੇ ਰੱਖੀਆਂ ਨੇ। ਕਹਿੰਦਾ, ਮਾਂ, ਇਹਨਾਂ ਦਾ ਵਿਆਹ ਹੋ ਜਾਊ। ਅੱਗੇ ਬਾਦਸ਼ਾਹ ਆਇਆ, ਕਹਿਣ ਲੱਗੀ, ਜਾ। ਰਲ ਮਿਲ ਮੁੰਡਿਆਂ ਸਾਰਿਆਂ ਇੱਕ ਖੇਡ ਮਚਾਈ, ਕੋਈ ਬਣਿਆ ਜੇ ਬਾਦਸ਼ਾਹ, ਉਹ ਕੋਈ ਬਣਿਆ ਨਾਈ। ਤੇਲਣ ਦਾ ਪੁੱਤ ਚੋਰ ਸੀ, ਉਹਨੇ ਬੋਲੀ ਲਾਈ। ਪਕੜ ਮਸ਼ੂਮਾ ਮਾਰਨਾ, ਉਹ ਤੇਰੀ ਕੀ ਸੁਣਾਈ। ਅੱਜ ਲਾ ਖਾਂ ਜ਼ੋਰ ਜੋਧਿਆ, ਜਿੱਤ ਤੇਰੀ ਮੰਗ ਵਿਆਹੀ। ਬੋਲੀ ਆਖੀ ਜਵਾਨ ਨੂੰ ਤੇ ਜਿੰਨ ਤੇਰੀ ਮੰਗ ਵਿਆਹਣੀ ਅੱਜ, ਉਧਰ ਨੂੰ ਜਾ।
ਬਾਬਾ ਪੁੱਛਦਾ ਹੈ, ਲੜਕੀਆ ਕੁਝ ਹੈ ਗਈ ਪੱਲੇ? ਬਾਬਾ ਨਹੀਂ ਸੀ ਬਾਪ ਜੀ ਉਹਦਾ ਓਏ ਜਿਹੜਾ ਮਗਰੋਂ ਕੱਲੇ। ਮਾਂ ਨੇ ਦਿੱਤੀਆਂ ਗਿਣ ਕੇ ਆ ਪੰਜ ਮੋਹਰਾਂ ਪੱਲੇ। ਕਹਿੰਦਾ ਬੜੀਆਂ ਪੁੱਤ ਨਦੀ ਚੀਰ ਕੇ ਪਾਰ ਹੋ ਗਏ ਨੇ ਜਿਸ ਵੇਲੇ ਸਮੁੰਦਰ ਦੀ ਘਾਟੀ ਜਾ ਵੜੇ ਨੇ ਮਿਸਰ ਦੀ ਬਾਦਸ਼ਾਹੀ ਚ। ਬਾਗ 'ਚ ਲਾ ਲਿਆ ਡੇਰਾ, ਜਿਵੇਂ ਪਰਲਾ ਪਾਸਾ ਬਾਗ ਹੈ। ਉੱਥੋਂ ਆਉਂਦੀ ਹੈ ਮਾਲਣ, ਮਾਲਣ ਆਉਂਦੀ ਹੈ ਬਈ, ਤੇ ਵੇਖਿਆ ਤੇ ਦੋ ਜਿੰਦਾਂ ਬੈਠੀਆਂ, ਇੱਕ ਬਾਬਾ ਟੋਪੀ ਵਾਲਾ, ਇੱਕ ਛੋਟੀ ਜਿਹੀ ਉਮਰ ਦਾ ਬਾਲਕ ਸੋਹਣਾ। ਬਾਬੇ ਨੇ ਮਾਲਣ ਨੂੰ ਬੁਲਾਇਆ, ਕਹਿਣ ਲੱਗਾ ਮਾਲਣੇ ਬੀਬੀ ਕਿਵੇਂ ਆਈ ਪੁੱਤ? ਕਹਿਣ ਲੱਗੀ ਮੈਂ ਰਾਣੀ ਦਾ ਹਾਰ ਪਰੋਣੀ ਆ ਤੇ ਫੁੱਲ ਤੋੜਨ ਵਾਸਤੇ ਲਿਆਈ ਆ, ਅੱਜ ਉਹਦੀ ਸ਼ਾਦੀ ਹੈ। ਰੁੱਕਾ ਲਿਖਿਆ ਬਾਬੇ ਨੇ ਵੀ ਨਾਲ ਆ ਪੁੱਤ ਇੱਥੇ ਬੈਠ ਕੇ ਪਰੋਲਾ, ਗਲੀ ਗਲੀ ਸਾਨੂੰ ਆਉਣੀ ਹੈ। ਉੱਥੇ ਬਾਬਾ ਤੇ ਉਹ ਮੁੰਡਾ ਦਹੂਦ ਤੇ ਮਾਲਣ ਹਾਰ ਪਰੋਂਦੇ ਤੇ ਹਾਰ ਦੇ ਵਿੱਚ ਪਰੋ ਕੇ ਉਹ ਰੁੱਕਾ ਪਾ ਦਿੱਤਾ। ਕਹਿੰਦੇ ਓਏ ਅਸੀਂ ਬੱਚੀਏ ਤੇਰੇ ਖਾਵੰਦ ਨੂੰ ਵੇਖ ਕਿੱਥੋਂ ਲੈ ਕੇ ਆਏ। ਉਹ ਹਾਰ ਜਾ ਕੇ ਪਹਿਲਾਂ ਐਸਰਾ ਪਾਤਾ ਬੇਗਮ ਦੇ ਗਲ। ਬੇਗਮ ਨੇ ਜਿਸ ਵੇਲੇ ਐਸਰਾ ਪੜ੍ਹ ਲਿਆ, ਕਹਿੰਦੀ ਹੈ ਬੇਗਮ ਕਹਿੰਦੀ ਮਾਂ ਨੂੰ, ਸੁਣ ਮਾਤਾ ਚੰਗੀ, ਨੀ ਪਹਿਲਾਂ ਗਰ ਬਗਦਾਦ ਵਿੱਚ ਫਿਰ ਰੂਮੇ ਮੰਗੀ, ਨੀ ਮੈਂ ਮੰਗ ਸਾਂ ਸ਼ਾਹ ਦਹੂਦ ਦੀ, ਅੱਜ ਬਣੀ ਕੁਲੰਗੀ। ਮੈਂ ਵਸੂ ਘਰ ਦਹੂਦ ਦੇ ਨੀ ਜਿੱਥੇ ਕੱਛੋਂ ਚੰਗੀ।
ਨਹੀਂ,
ਖੈਰ ਮੈਂ ਹੋਰ ਪਾਸੇ ਟੁਰ ਪਿਆ, ਪਰ ਗੱਲ ਮੈਂ ਕੁਝ ਹੋਰ ਗਾਣ ਆਇਆ ਸਾਂ। ਮੈਂ ਦੱਸਣ ਲੱਗਾ ਸਾਂ ਕਿ ਜਿਸ ਵੇਲੇ ਅਰਜਿੰਦਰ ਸਿੰਘ ਉੱਥੇ ਸੀ ਤੇ ਮਗਰੋਂ ਬਾਪ ਵੀ ਗਿਆ, ਮਾਂ ਵੀ ਗਈ,
ਲੈ ਕੇ ਮੈਂ ਮੁੜ ਕੇ ਮੈਨੂੰ ਵਿਖਾ ਕੇ ਉਹ ਭਰੀਆਂ ਗਿਰਕੀ ਚੱਕ ਲਿਆ।
ਜਿਹਦਾ ਜਿਹਦਾ ਭੈਣ ਭਰਾ ਦਾ ਟੁੰਗ ਲੱਗਾ ਉਹ ਵੀ ਗਿਆ ਵੀ ਸਾਡਾ ਪੁੱਤ ਉੱਥੇ, ਸਾਡਾ ਭਰਾ ਉੱਥੇ, ਸਾਡਾ ਦੋਸਤ ਉੱਥੇ ਹੈ।
ਕੁੜੀ ਨਾਲ
ਅਜੇ ਆ ਮੁੰਡੇ ਆਂਦੇ ਸਨ, ਹਾਂ ਆਪਣੇ ਚਾਚੇ ਕੋਲ ਜਾਣਾ। ਮੈਂ ਇਹਨਾਂ ਦੀਆਂ ਚਿੱਠੀਆਂ ਆਈਆਂ ਵੀ yamla ਜੇ ਤੂੰ ਨਹੀਂ ਆਉਂਦਾ ਤੂੰ ਮੁੰਡਾ ਹੀ ਕੋਈ ਭੇਜ ਦੇ।
ਇਹ ਵੀ ਘਰ ਮੁੜ ਕੇ ਬੋਤਲਾਂ ਭਰ ਕੇ
ਮੈਂ ਕਿਹਾ ਚੰਗਾ ਤੁਸੀਂ ਆਓਗੇ ਫਿਰ ਬਾਤ ਕਰਾਂਗੇ। ਲਓ ਮੈਂ ਹੁਣ ਗੀਤ ਕਹਿ ਕੇ ਤੇ ਮਾਫੀ ਦਾ ਖਾਸਗਾਰ ਬਣਾ।
ਮੁੱਕਣ ਵਾਲੇ ਗਏ ਆਪਾਂ 2 ਮਿੰਟ। ਉਹ 1.25 ਤੇ ਗਈ ਸੀਗੀ।
ਇਹ ਮੂਵੀ ਦਿਲ ਮੇਰੇ ਤੇ ਸਾਰਿਆਂ ਨੇ ਲਿਆਉਣੇ ਨੇ। ਹਾਂ ਨਹੀਂ ਉਹ ਪੁੱਤਰ ਨਹੀਂ ਨਹੀਂ।
ਤੂੰ ਹੁਣ ਵਿਖਾਈ ਜਾਊ ਮੁੜ ਕੇ।
ਤਿੱਖੀ ਤੇਜ਼ ਤਲਵਾਰ ਤੋਂ ਕੰਧ ਵੇਖੀ, ਇੱਧਰ ਸਵਰਗ ਤੇ ਇੱਧਰ ਦੇ ਨਰਕ ਲੋਕੋ। ਧਰਮਰਾਜ ਦੇ ਵਿੱਚ ਦਰਬਾਰ ਜਾਣਾ, ਉਹਨੇ ਰਾਹੀ ਨਹੀਂ ਛੱਡਣਾ ਫਰਕ ਲੋਕੋ। ਧਰਮਰਾਜ ਦੇ ਵਿੱਚ ਦਰਬਾਰ ਜਾਣਾ, ਉਹਨੇ ਰਾਹੀ ਨਹੀਂ ਛੱਡਣਾ ਫਰਕ ਲੋਕੋ। ਬੂੰਦ ਗੰਦਗੀ ਵਿੱਚ ਗੁਲਤਾਨ ਰਹਿੰਦਾ, ਇਹ ਗੰਦ ਖਾਣ ਦਾ ਜਿੰਨੂੰ ਜੇ ਠਰਕ ਲੋਕੋ। ਬੂੰਦ ਗੰਦਗੀ ਵਿੱਚ ਗੁਲਤਾਨ ਰਹਿੰਦਾ, ਗੰਦ ਖਾਣ ਦਾ ਜਿੰਨੂੰ ਜੇ ਠਰਕ ਲੋਕੋ। ਭੌਰ ਫੁੱਲਾਂ ਤੋਂ ਬੈਠ ਕੇ ਰਸ ਪੀਂਦਾ, ਉਹ ਨਹੀਂ ਮਾਰਦਾ ਗੰਦ ਨੂੰ ਬਰਕ ਲੋਕੋ। ਇੱਥੇ ਫੜਾ ਕੇ ਜਾਣਾ, ਪਿਕਚਰ ਆਉਣੀ ਹੈ। ਲਾਵੇ ਮੁੰਡਿਆ, ਜਿਹੜੇ ਜਿਹੜੇ ਮੁੰਡੇ ਆਉਂਦੇ ਨਾ ਪਏ, ਇਹ ਵਿੱਚ ਆਉਣ। ਆਹੋ। ਫੂਲ ਗੰਦਗੀ ਵਿੱਚ ਗੁਲਤਾਨ ਰਹਿੰਦਾ, ਗੰਦ ਖਾਣ ਦਾ ਜਿਹਨੂੰ ਜੇ ਠਰਕ ਲੋਕੋ। ਭੌਰ ਫੁੱਲਾਂ ਤੋਂ ਬੈਠ ਕੇ ਰਸ ਪੀਂਦਾ, ਉਹ ਨਹੀਂ ਮਾਰਦਾ ਗੰਦ ਨੂੰ ਬਰਕ ਲੋਕੋ। ਧਰਮੀ ਵਾਸਤੇ ਸਦਾ ਸਵਰਗ ਖੁੱਲੇ, ਪਾਪੀ ਦੋਜ਼ਖੀ ਜਾਣਗੇ ਨਰਕ ਲੋਕੋ। ਓ yamla jatt ਸਮਾਜ ਨੂੰ ਵੇਲਿਆ ਜੇ, ਹਰ ਇੱਕ ਚੀਜ਼ ਦਾ ਕੱਢ ਕੇ ਅਰਕ ਲੋਕੋ। ਜੱਟ ਸਮਾਜ ਨੂੰ ਵੇਲਿਆ ਜੇ, ਹਰ ਇੱਕ ਚੀਜ਼ ਦਾ ਕੱਢ ਕੇ ਅਰਕ ਲੋਕੋ। ਧਰਮੀ ਵਾਸਤੇ ਸਦਾ ਸਵਰਗ ਖੁੱਲੇ, ਤੇ ਪਾਪੀ ਦੋਜ਼ਖੀ ਜਾਣਗੇ ਨਰਕ ਲੋਕੋ।
ਕੀ ਆ ਲੋਕਾਂ ਲੱਗਦੇ ਪਈ ਨਾ ਪਾਣੀ ਲੱਗਦੇ।
ਚਾਹੇ ਕੋਈ ਹਿੰਦੂ ਚਾਹੇ ਕੋਈ ਮੁਸਲਮ, ਚਾਹੇ ਕੋਈ ਹਿੰਦੂ ਚਾਹੇ ਕੋਈ ਮੁਸਲਮ, ਚਾਹੇ ਕੋਈ ਸਿੱਖ ਈਸਾਈ ਹੈ, ਇੱਕ ਆਕਾਸ਼ ਪਿਤਾ ਹੈ ਸਭ ਦਾ, ਇੱਕੋ ਧਰਤੀ ਮਾਈ ਹੈ। ਚਾਹੇ ਕੋਈ ਹਿੰਦੂ ਚਾਹੇ ਕੋਈ ਮੁਸਲਮ ਚਾਹੇ ਕੋਈ ਸਿੱਖ ਈਸਾਈ ਹੈ, ਇੱਕ ਆਕਾਸ਼ ਪਿਤਾ ਹੈ ਸਭ ਦਾ, ਇੱਕੋ ਧਰਤੀ ਮਾਈ ਏ, ਚਾਹੇ ਕੋਈ ਹਿੰਦੂ ਚਾਹੇ ਕੋਈ। ਬਾਬਾ ਆਦਮ ਮਾਈ ਹਵਾ ਦੀ, ਬਾਬਾ ਆਦਮ ਮਾਈ ਹਵਾ ਦੀ, ਪਾਰਬਤੀ ਸ਼ਿਵ ਸ਼ੰਕਰ ਨੇ। ਬਾਬਾ ਆਦਮ ਮਾਈ ਹਵਾ ਦੀ, ਪਾਰਬਤੀ ਸ਼ਿਵ ਸ਼ੰਕਰ ਨੇ। ਇੱਕ ਹਮਾਲਾ ਕੁੱਲ ਦੁਨੀਆ ਦਾ, ਸਾਂਝੇ ਪਰਬਤ ਕੰਕਰ ਨੇ। ਹਰ ਥਾਂ ਵੇਖੀ ਪਿਆਰ ਦੀ ਜੋਤੀ, ਹਰ ਥਾਂ ਵੇਖੀ ਪਿਆਰ ਦੀ ਜੋਤੀ, ਚਾਹੇ ਜ਼ਰਰਾ ਚਾਹੇ ਰਾਈ ਏ, ਧਰਤੀ ਆਕਾਸ਼ ਪਿਤਾ ਹੈ ਸਭ ਦਾ, ਇੱਕੋ ਧਰਤੀ ਮਾਈ ਏ, ਚਾਹੇ ਕੋਈ ਹਿੰਦੂ ਚਾਹੇ ਕੋਈ ਮੁਸਲਮਾਨ। ਇਹ ਭਾਰਤ ਹੈ ਸਭ ਦਾ ਸਾਂਝਾ, ਜੋ ਇਹਦੇ ਵਿੱਚ ਵਸਦਾ ਏ। ਇਹ ਭਾਰਤ ਹੈ ਸਭ ਦਾ ਸਾਂਝਾ, ਜੋ ਇਹਦੇ ਵਿੱਚ ਵਸਦਾ ਏ। ਕਿਸੇ ਮਜ਼ਹਬ ਦਾ ਹੋਵੇ ਭਾਵੇਂ, ਹਰ ਕੋਈ ਇੱਕੋ ਹੀ ਰਸਦਾ ਏ। ਕਿਸੇ ਮਜ਼ਹਬ ਦਾ ਹੋਵੇ ਭਾਵੇਂ, ਹਰ ਕੋਈ ਇੱਕੋ ਰਸਦਾ ਏ। ਉਸ ਦੀ ਰੱਬ ਬੁੱਕਲ ਵਸਦਾ, ਰੱਬ ਉਹਨਾਂ ਦੀ ਬੁੱਕਲ ਵਸਦਾ, ਜਿਨ੍ਹਾਂ ਨੇ ਸੂਈ ਮਚਾਈ ਏ। ਧਰਤੀ ਆਕਾਸ਼ ਪਿਤਾ ਹੈ ਸਭ ਦਾ, ਇੱਕੋ ਧਰਤੀ ਮਾਈ ਏ, ਚਾਹੇ ਕੋਈ ਹਿੰਦੂ ਚਾਹੇ ਕੋਈ ਮੁਸਲਮਾਨ। ਜੋਤੋ ਜੋਤ ਹੋਇਆ ਪਰਗਾਸਾ, ਕਿਸੇ ਹਨੇਰ ਮਚਾਇਆ ਨਹੀਂ। ਸਾਧ ਸੰਗਤ ਜੀ, ਜਿਹੜਾ ਮੈਂ ਮਿਸਰਾ ਕਹਿ ਰਿਹਾ, ਇਹਨੂੰ ਜਰਾ ਵਾਚਣਾ ਹੁਣ ਨਹੀਂ ਤੇ ਫਿਰ ਵੀ ਜੋਤੋ ਜੋਤ ਹੋਇਆ ਪਰਗਾਸਾ, ਕਿਸੇ ਹਨੇਰ ਮਚਾਇਆ ਨਹੀਂ। ਯਮਲਿਆ ਜੱਟਾ ਸਭ ਰੱਬ ਕਹਿੰਦੇ, ਅੱਖੀਂ ਕਿਸੇ ਵਿਖਾਇਆ ਨਹੀਂ। ਯਮਲਿਆ ਜੱਟਾ ਸਭ ਰੱਬ ਕਹਿੰਦੇ, ਅੱਖੀਂ ਕਿਸੇ ਵਿਖਾਇਆ ਨਹੀਂ। ਉਹ ਯਮਲਿਆ ਜੱਟਾ ਸਭ ਰੱਬ ਕਹਿੰਦੇ, ਅੱਖੀਂ ਕਿਸੇ ਵਿਖਾਇਆ ਨਹੀਂ। ਹਰ ਥਾਂ ਵੇਖੀ ਪਿਆਰ ਦੀ ਜੋਤੀ, ਹਰ ਥਾਂ ਦਿਸਦਾ ਉਸਦਾ ਵਸ। ਆਪੇ ਹੀ ਜਾਈਏ, ਇੱਕ ਆਕਾਸ਼ ਪਿਤਾ ਹੈ ਸਭ ਦਾ, ਇੱਕੋ ਧਰਤੀ ਮਾਈ ਏ। ਚਾਹੇ ਕੋਈ ਹਿੰਦੂ, ਚਾਹੇ ਕੋਈ ਮੁਸਲਮਾਨ, ਹੋ ਚਾਹੇ ਕੋਈ ਹਿੰਦੂ, ਚਾਹੇ ਕੋਈ ਮੁਸਲਮਾਨ, ਚਾਹੇ ਕੋਈ ਸਿੱਖ ਈਸਾਈ ਏ, ਇੱਕ ਆਕਾਸ਼ ਪਿਤਾ ਹੈ ਸਭ ਦਾ, ਇੱਕੋ ਧਰਤੀ ਮਾਈ ਏ।
ਪਾਸ ਵਾਲੀ ਕੀ ਕਹਿੰਦੇ ਆ?
ਚਾਹੇ ਕੋਈ ਹਿੰਦੂ, ਚਾਹੇ ਕੋਈ।
ਸੋ ਸਾਧ ਸੰਗਤ ਜੀ, ਮੈਂ ਖੇਮਾ ਦਾ ਜਾਚਕ ਹਾਂ।